ਅੰਮ੍ਰਿਤਸਰ ਦੇ ਵਿੱਚ ਇੱਕ ਹੋਰ ਪੁਲਿਸ ਅਫਸਰ ਦੇ ਉੱਤੇ ਐਕਸ਼ਨ ਕਰ ਦਿੱਤਾ ਗਿਆ। ਇਸ ਤੋਂ ਪਹਿਲਾਂ ਅੰਮ੍ਰਿਤਸਰ ਦਿਹਾਤੀ ਦੇ ਐਸਐਸਪੀ ਨੂੰ ਸਸਪੈਂਡ ਕੀਤਾ ਗਿਆ ਸੀ। ਹੁਣ ਅੰਮ੍ਰਿਤਸਰ ਦੇ ਵਿੱਚ ਐਸਐਸਪੀ ਲਖਬੀਰ ਸਿੰਘ, ਜਿਹੜੇ ਵਿਜੀਲੈਂਸ ਦੇ ਐਸਐਸਪੀ ਨੇ, ਉਹਨਾਂ ਨੂੰ ਸਸਪੈਂਡ ਕਰ ਦਿੱਤਾ ਗਿਆ। ਪਰ ਆਖਿਰਕਾਰ ਇਹ ਸਸਪੈਂਸ਼ਨ ਕਿਸ ਵਾਸਤੇ ਕੀਤੀ ਗਈ ਹੈ, ਇਹਦੇ ਪਿੱਛੇ ਕਾਰਨ ਕੀ ਨੇ ਔਰ ਐਸਐਸਪੀ ਲਖਬੀਰ ਆਖਿਰ ਹੈ ਕੌਣ, ਇਸ ਚੀਜ਼ ਬਾਰੇ ਗੱਲਬਾਤ ਕਰਦੇ ਹਾਂ। ਮੇਰੇ ਨਾਲ ਮੌਜੂਦ ਨੇ ਪੁਲਿਸ ਪਰਿਵਾਰ ਵੈਲਫੇਅਰ ਐਸੋਸੀਏਸ਼ਨ ਦੇ ਪ੍ਰਧਾਨ ਸਰਦਾਰ ਭੁਪਿੰਦਰ ਸਿੰਘ ਗੋਤਰਾ। ਗੋਤਰਾ ਸਾਹਿਬ, Oneindia Punjabi ਤੇ ਸਵਾਗਤ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਗੋਤਰਾ ਸਾਹਿਬ, ਐਸਐਸਪੀ ਵਿਜੀਲੈਂਸ ਨੂੰ ਸਸਪੈਂਡ ਕਰ ਦਿੱਤਾ ਜਾਂਦਾ ਹੈ। ਅੱਜ ਤੜਕਸਾਰ ਇਹ ਖਬਰ ਆਉਂਦੀ ਹੈ, ਉਸ ਤੋਂ ਬਾਅਦ ਇਹ ਚਰਚਾਵਾਂ ਲਗਾਤਾਰ ਚੱਲ ਰਹੀਆਂ ਕਿ ਆਖਿਰਕਾਰ ਇਹ ਸਸਪੈਂਸ਼ਨ ਹੋਈ ਕੀ ਹੈ, ਐਸਐਸਪੀ ਵਿਜੀਲੈਂਸ ਦਾ ਆਖਿਰ ਦੋਸ਼ ਕੀ ਹੈ ਕਿ ਇਹ ਸਸਪੈਂਸ਼ਨ ਹੋਈ ਹੈ?
ਗੱਲ ਇਦਾਂ ਕਿ ਅੰਮ੍ਰਿਤਸਰ ਏਰੀਏ ਦੇ ਵਿੱਚ ਜਾਂ ਆਪਾਂ ਕਹਿ ਦਈਏ ਮਾਝੇ ਏਰੀਏ ਦੇ ਵਿੱਚ ਸਾਡੇ ਪੁਲਿਸ ਅਫਸਰਾਂ ਤੇ ਕਹਿ ਦਈਏ ਵੀ ਭੀੜ ਬਣੀ ਫਿਰਦੀ ਹੈ।
ਹੂੰ ਹੂੰ
ਇਸ ਤੋਂ ਪਹਿਲਾਂ ਸ਼ਾਇਦ ਤੁਹਾਨੂੰ ਯਾਦ ਹੋਣਾ, ਤਰਨ ਤਾਰਨ ਵੀ ਐਸਐਸਪੀ ਸਸਪੈਂਡ ਕੀਤੇ ਸੀ, ਫਿਰ ਅੰਮ੍ਰਿਤਸਰ ਵੀ ਤੁਸੀਂ ਦੱਸਿਆ ਹੀ ਸਸਪੈਂਡ ਕੀਤੇ, ਫਿਰ ਇਹ ਲਖਵੀਰ ਸਿੰਘ ਸਸਪੈਂਡ ਕੀਤੇ, ਜੋ ਅੱਜ ਲੇਟੈਸਟ ਖਬਰ ਚੱਲ ਰਹੀ ਹੈ।
ਹੂੰ ਹੂੰ ਹੂੰ
ਹੁਣ ਗੱਲ ਇੱਥੇ ਆਉਂਦੀ ਹੈ ਵੀ ਇਹ ਸਸਪੈਂਡ ਹੋਣ ਦਾ ਕਾਰਨ ਕੀ ਹੈ।
ਹੂੰ
ਇਹ ਅਫਸਰ ਜਿਸ ਵੇਲੇ ਬਿਕਰਮਜੀਤ ਸਿੰਘ ਮਜੀਠੀਏ ਨੂੰ ਜਦੋਂ ਅਰੈਸਟ ਕੀਤਾ ਸੀ ਇਹ ਅਫਸਰ, ਉਹ ਅਫਸਰ,
ਹੂੰ
ਔਰ ਉਸ ਇਸ ਦੌਰਾਨ ਬਿਕਰਮਜੀਤ ਸਿੰਘ ਮਜੀਠੀਏ ਨੂੰ ਅਰੈਸਟ ਕਰਨ ਦੇ ਦੌਰਾਨ ਸ਼ਾਇਦ ਤੁਹਾਨੂੰ ਪਤਾ ਹੋਵੇਗਾ ਕਿ ਵਿਜੀਲੈਂਸ ਦੇ ਚੀਫ ਜਿਹੜਾ ਉਹ ਵੀ ਸਸਪੈਂਡ ਕੀਤੇ ਸੀ।
ਹੂੰ
ਵਿਜੀਲੈਂਸ ਦੇ ਚੀਫ ਨੂੰ ਵੀ ਉਸ ਵੇਲੇ ਸਸਪੈਂਡ ਕੀਤਾ ਗਿਆ ਸੀ। ਉਹ ਮਤਲਬ ਕਹਾਣੀ ਜੋ ਮਰਜ਼ੀ ਹੋਵੇ, ਵਿਚਲੀ ਗੱਲ ਇਹ ਇਹ ਸੀ ਮੇਨ ਵੀ ਉਹਨੂੰ ਕਿਹਾ ਹੱਥ ਪਾਓ, ਉਹਨੇ ਕਿਹਾ ਮੈਂ ਨਹੀਂ ਪਾਉਣਾ। ਗੱਲ ਤੇ ਇਹ ਸੀ ਵਿਚਲੀ ਗੱਲ ਜਿਹੜੀ ਜੋ ਮੇਰੇ ਸੂਤਰਾਂ ਤੋਂ ਮੈਨੂੰ ਪਤਾ ਲੱਗੀ।
ਹੂੰ ਹੂੰ
ਚਲੋ ਇਹ ਇੱਕ ਅਲੱਗ ਗੱਲ ਹੈ, ਡਿਪਾਰਟਮੈਂਟ ਦੀ ਗੱਲ, ਇਹਨੂੰ ਅਲੱਗ ਗੱਲ। ਹੁਣ ਇਹ ਇੱਥੇ ਆਂਦੀ ਕਿ ਲਖਬੀਰ ਸਿੰਘ ਜੀ ਨੂੰ ਸਸਪੈਂਡ ਕਰ ਦਿੱਤਾ ਗਿਆ ਔਰ ਸਸਪੈਂਡ ਕਿੱਥੇ ਕੀਤਾ? ਇੱਕ ਆਈਏਐਸ ਅਫਸਰ ਦੀ ਕੰਪਲੇਂਟ ਤੇ ਬਿਕਰਮਜੀਤ ਸਿੰਘ ਨੂੰ, ਆਪਣੇ ਸੌਰੀ ਲਖਵੀਰ ਸਿੰਘ ਨੂੰ ਸਸਪੈਂਡ ਕਰ ਦਿੱਤਾ।
ਲਖਵੀਰ ਹੂੰ
ਹੁਣ ਰੌਲਾ ਚੱਲਣ ਰਿਹਾ ਵੀ ਪੰਜਾਹ ਹਜ਼ਾਰ ਪੰਜਾਹ ਕਰੋੜ ਰੁਪਏ ਦਾ ਘੁਟਾਲਾ ਸੀ।
ਹੂੰ
ਹੁਣ ਘੁਟਾਲੇ ਦੀ ਰਿਪੋਰਟ ਹਜੇ ਉਹ ਇਨਵੈਸਟੀਗੇਸ਼ਨ, ਜੋ ਮੇਰੇ ਸੂਤਰਾਂ ਦਾ ਪਤਾ ਲੱਗਾ ਵੀ ਇਨਵੈਸਟੀਗੇਸ਼ਨ ਹਜੇ ਚੱਲ ਰਹੀ ਸੀ, ਕਾਰਵਾਈ ਉਹਦੀ ਚੱਲ ਰਹੀ ਸੀ।
ਹੂੰ
ਉਹਦੇ ਵਿੱਚ ਇਹ ਜੋ ਮੇਰੇ ਸੂਤਰਾਂ ਦਾ ਪਤਾ ਲੱਗਾ ਵੀ ਇਹ ਕਹਾਣੀ ਹੋਈ ਕਿ ਬਜਾਏ ਇਸ ਦੇ ਕੋਈ, ਕਿਉਂਕਿ ਮੈਂ ਅੱਗੇ ਵੀ ਕਈ ਵਾਰੀ ਗੱਲ ਕਿਹਾ ਵੀ ਜਦੋਂ ਮਰਨਾ ਪੀਪੀਐਸ ਨਹੀਂ ਮਰਨਾ, ਜਾਂ ਸਾਡੇ ਥੱਲੇ ਵਾਲਿਆਂ ਨੇ ਫਸਣਾ, ਜਾਂ ਸਸਪੈਂਡ ਹੋਣੇ ਜਾਂ ਡਿਸਮਿਸ ਹੋਣੇ, ਪੀਪੀਐਸ ਤੋਂ ਥੱਲੇ ਚਾਹੇ ਉਹ ਡੀਐਸਪੀ ਹੈ, ਚਾਹੇ ਉਹ ਇੰਸਪੈਕਟਰ ਹੈ, ਚਾਹੇ ਉਹ ਸਿਪਾਹੀ ਹੈ, ਉਹ ਉਹ ਕਾਰਵਾਈ ਉਹਨਾਂ ਤੇ ਹੀ ਹੋਣੀ, ਇਹਨਾਂ ਦਾ ਕੁਝ ਨਹੀਂ ਵਿਗੜਨਾ।
ਹੂੰ ਹੂੰ ਹੂੰ
ਗੱਲ ਇਹ ਹੋਈ ਕਿ ਉਹ ਜੋ ਸੂਤਰਾਂ ਦਾ ਪਤਾ ਲੱਗਾ ਕਿ ਉਹ ਇਨਕੁਆਰੀ ਚੱਲ ਰਹੀ ਸੀ, ਇਨਕੁਆਰੀ ਦੇ ਵਿੱਚ ਕਿਉਂਕਿ ਨਾਲ ਜਦੋਂ ਕੋਈ ਅਫਸਰ ਫਸਦਾ ਹੋਏ, ਉਹਨੇ ਕਿ ਦੇਖਿਆ ਕਿ ਮੈਂ ਹੁਣ ਨਾਲ ਫਸਣਾ, ਬਜਾਏ ਇਸ ਦੇ ਕਿ ਮੈਂ ਫਸਣ ਦੇ ਆਪਣਾ ਬਚਾਅ ਕਰਦਾ, ਚੁੱਪ ਕਰਕੇ ਕੰਪਲੇਂਟ ਕਰਕੇ ਇਹਨੂੰ ਸਸਪੈਂਡ ਕਰ ਦਿੰਦੇ, ਅਗਲਾ ਜਿਹੜਾ ਕੋਈ ਬੰਦਾ ਆਏਗਾ ਉਹ ਬਾਅਦ ਚ ਦੇਖੀ ਜਾਏਗੀ।
ਹੂੰ ਹੂੰ
ਜੋ ਮੇਰੇ ਸੂਤਰਾਂ ਤੋਂ, ਜੋ ਮੇਰੇ ਵੀ, ਕਿਉਂਕਿ ਮੈਂ ਵੀ ਪੰਜਾਬ ਦੇ ਵਿੱਚ ਜੇ ਤੁਰਿਆ ਫਿਰਦਾ, ਜੇ ਮੈਂ ਪੰਜਾਬ ਦਾ ਪ੍ਰੈਜ਼ੀਡੈਂਟ ਆ, ਮੇਰੇ ਨਾਲ ਵੀ ਸਾਰੇ ਤਕਰੀਬਨ ਇਨਫੋਰਮੇਸ਼ਨ ਮੈਨੂੰ ਮਿਲਦੀ ਰਹੀ।
ਹੂੰ
ਜਦੋਂ ਕਿ ਸਰਕਾਰ ਨੇ, ਸਾਡੇ ਪੁਲਿਸ ਅਫਸਰਾਂ ਨੇ ਮੇਰੇ ਨੰਬਰ ਜਿਹੜੇ ਰਿਕਾਰਡਿੰਗ ਤੇ ਲਾਏ ਵੀ ਇਹਦੀ ਕਿੱਥੇ ਕਿੱਥੇ ਗੱਲ ਹੁੰਦੀ ਹੈ।
ਹੂੰ ਹੂੰ
ਮੈਂ ਸਰਕਾਰ ਨੂੰ ਬੇਨਤੀ ਕਰਦਾ ਵੀ ਜਿੰਨੇ ਵੀ ਮੇਰੀ ਆਵਾਜ਼ ਕਿਤੇ ਵੀ ਸੁਣਦੇ ਹੋਣ, ਮੇਰੀ ਰਿਕਾਰਡਿੰਗ ਜੇ ਹੋਰ ਵੀ ਕੋਈ ਕਰਨੀ ਉਹ ਕਰ ਸਕਦੇ।
ਹੂੰ
ਮੈਨੂੰ ਕੋਈ ਇਤਰਾਜ਼ ਨਹੀਂ, ਕਿਉਂਕਿ ਮੇਰਾ ਕਿਸੇ ਨਾਲ ਕੋਈ ਗੱਲ ਨਹੀਂ, ਜੋ ਵੀ ਦੁੱਖ ਤਕਲੀਫ ਕਿਸੇ ਦੀ ਉਹ ਮੈਨੂੰ ਆਉਣੀ ਹੈ ਆਵਾਜ਼।
ਹੂੰ
ਕਿ ਪੁਲਿਸ ਸਾਡੀ ਹਮੇਸ਼ਾ ਹੀ ਕਿਤੇ ਨਾ ਕਿਤੇ ਆ ਕੇ ਘੇਰੇ 'ਚ ਆ ਜਾਂਦੀ ਹੈ, ਚਾਹੇ ਉਹ ਜਿੰਨਾ ਮਰਜ਼ੀ ਵੀ, ਚਾਹੇ ਉਹ ਇਨਸਾਫ ਦੇਣ ਵਾਲੇ ਹੋਣ।
ਹੂੰ
ਜੇ ਜਨਤਾ ਨੂੰ ਨਹੀਂ ਇਨਸਾਫ ਹੁੰਦਾ ਤੇ ਜਨਤਾ ਤਾਂ ਵੀ ਪੁਲਿਸ ਦੇ ਘੇਰੇ 'ਚ ਲਿਆਂਦੀ ਹੈ ਉਹਨੂੰ, ਆਪਣੀ ਜਨਤਾ ਦੇ ਘੇਰੇ 'ਚ ਪੁਲਿਸ ਆ ਜਾਂਦੀ ਹੈ।
ਹੂੰ
ਜੇ ਇਨਸਾਫ ਦਵਾਉਂਦੀ ਤਾਂ ਵੀ ਘੇਰੇ 'ਚ ਆ ਜਾਂਦੀ। ਹੁਣ ਸਵਾਲ ਇੱਥੇ ਖੜੇ ਹੁੰਦੇ ਨੇ ਵੀ ਇਹ ਜਿਹੜਾ ਕੰਮ ਹੋਇਆ ਹੈ ਇਹ ਕਿੱਦਾਂ ਹੋਇਆ?
ਹੂੰ
ਤੁਸੀਂ ਦੱਸੋ ਵੀ ਕੱਲ ਦੀ ਗੱਲ ਹੈ ਤੇ ਅੱਜ ਸਸਪੈਂਡ ਕੀਤਾ ਤੇ ਕਦੋਂ ਦੀ ਗੱਲ ਹੋਣੀ ਹੈ?
ਹੂੰ
ਪੰਜਾਹ ਕਰੋੜ ਰੁਪਏ ਦਾ ਘਟਾਲਾ ਕੋਈ ਛੋਟੀ ਜਿਹੀ ਗੱਲ ਨਹੀਂ, ਇਹ ਇੱਕ ਜਾਂਚ ਦਾ ਵਿਸ਼ਾ ਹੈ, ਚੱਲ ਰਹੀ ਹੋਏਗੀ ਤੇ ਉਹ ਕਿਤੇ ਜਦੋਂ ਕਿਸੇ ਦੇ ਖਿਲਾਫ ਜਾਂਦੀ ਹੋਈ ਗੱਲ, ਉਹ ਪਹਿਲਾਂ ਹੀ ਰੌਲਾ ਪਾ ਦਿੰਦੇ ਨੇ ਤੇ ਸਰਕਾਰ ਨੇ ਤਾਂ ਮੰਨਣੀ ਹੈ।
ਹੂੰ
ਸਰਕਾਰ ਦੀ ਜ਼ੀਰੋ ਟੋਲਰੈਂਸ ਕਿਤੇ ਤੇ ਫੇਲ ਹੋ ਜਾਂਦੀ, ਕਿਤੇ ਪਾਸ ਹੋ ਜਾਂਦੀ, ਹੁਣ ਪਤਾ ਨਹੀਂ ਇੱਥੇ ਫੇਲ ਹੈ ਕਿ ਪਾਸ।
ਇਹ ਪੰਜਾਹ ਹਜ਼ਾਰ ਕਰੋੜ ਦਾ ਮਸਲਾ ਐਕਚੁਅਲੀ ਹੈ ਕਿ ਇਹ ਕਿਸੇ ਕਲੋਨੀ ਦਾ ਮੈਟਰ, ਮੈਂ ਜਿੰਨਾ ਕੁ ਪੜਿਆ ਹੁਣ ਤੱਕ ਪਤਾ ਲੱਗਿਆ, ਪਰ ਇਹਨੂੰ ਜੇ ਤੁਸੀਂ ਦੱਸੋ ਕਿ ਆਖਰ ਹੋਇਆ ਕੀ ਹੈ?
ਇਹ ਪੰਜਾਹ ਕਰੋੜ ਰੁਪਏ ਦਾ ਕਲੋਨੀ ਦਾ ਮੈਟਰ ਸੀ, ਉਹਦੇ ਵਿੱਚ ਕੋਈ ਖਰਚੇ ਦਾ ਗੱਲਬਾਤ ਸੀ, ਉਹ ਖਰਚੇ ਦੀ ਗੱਲਬਾਤ ਵੀ ਬਣਾ ਕੇ ਪੰਜਾਹ ਕਰੋੜ ਦੀ ਖਰਚਾ ਉੱਥੇ ਕੀਤਾ ਨਹੀਂ ਤਾਂ ਬਣਾਤੀ ਕਹਾਣੀ ਵੀ ਪੰਜਾਹ ਕਰੋੜ ਖਰਚਾ ਹੋ ਗਿਆ।
ਹੂੰ
ਉਸ ਦੀ ਇਨਵੈਸਟੀਗੇਸ਼ਨ ਜਿਹੜੀ ਸੀ ਉਹ ਲਖਬੀਰ ਸਿੰਘ ਜੀ ਕੋਲ ਆਈ ਸੀ, ਜਿਹੜੇ ਐਸਪੀ ਆਪਣੇ ਐਸਐਸਪੀ ਸੀ ਉੱਥੇ ਸਸਪੈਂਡ ਕੀਤੇ ਤੇ ਉਹ ਤੇ ਰਿਪੋਰਟ ਹਜੇ ਫਾਈਨਲ ਬਣਾਈ ਨਹੀਂ ਸੀ, ਜਾਂ ਹਜੇ ਕਿਸੇ ਗੱਲ ਕਰਕੇ ਸਰਕਾਰ ਨੇ ਜਾਂ ਸਾਡੇ ਅਫਸਰਾਂ ਨੇ ਰੁਕਵਾਈ ਹੋਏਗੀ, ਜਾਂ ਫਾਈਨਲ ਰਿਪੋਰਟ ਬਣਨੀ ਨਹੀਂ, ਕਿਉਂਕਿ ਇਹ ਰਿਪੋਰਟ ਬਣਨ ਨੂੰ, ਇਨਵੈਸਟੀਗੇਸ਼ਨ ਕਰਨ ਨੂੰ।
ਵਿਜੀਲੈਂਸ ਦੇ ਜੀ, ਹੂੰ
ਤੇ ਸ਼ਾਇਦ ਤੁਹਾਨੂੰ ਇਸ ਗੱਲ ਦਾ ਇੱਕ ਅੱਜ ਤੋਂ ਕਾਫੀ ਦੇਰ ਪਹਿਲਾਂ ਪਤਾ ਲੱਗਿਆ ਹੋਵੇਗਾ, ਸੇਮ ਇਹੋ ਜਿਹਾ ਕਾਂਡ ਹੋਇਆ ਸੀ ਲੁਧਿਆਣੇ ਦੇ ਵਿੱਚ।
ਹੂੰ
ਸੇਮ ਇਹੋ ਜਿਹਾ ਕਾਂਡ ਲੁਧਿਆਣੇ ਦੇ ਵਿੱਚ ਹੋਇਆ ਸੀ ਜਦੋਂ ਕਿ ਇੱਕ ਡੀਐਸਪੀ ਰਾਜ ਆਪਣਾ ਡੀਐਸਪੀ ਬਲਵਿੰਦਰ ਸ਼ੇਖੋਂ ਦਾ ਕਾਂਡ ਹੋਇਆ ਸੀ, ਸੇਮ ਉਹੀ ਮੈਟਰ ਸੀ।
ਹੂੰ ਹੂੰ
ਉਹ ਵੀ ਇਹੋ ਕਹਾਣੀ ਸੀ ਵੀ ਉਦੋਂ ਵੀ ਉੱਥੇ ਘਪਲਾ ਹੋਇਆ ਸੀ, ਉਹ ਕਾਰਪੋਰੇਸ਼ਨ ਦਾ ਘਪਲਾ ਸੀ, ਇਹ ਇੰਪਰੂਵਮੈਂਟ ਟਰਸਟ ਦਾ ਘਪਲਾ, ਪਰ ਰੌਲਾ ਇੰਨਾ ਕੁ ਸੀ।
ਹੂੰ
ਉਹਦੇ ਵਿੱਚ ਉਸ ਡੀਐਸਪੀ ਨੂੰ ਡਿਸਮਿਸ ਕਰ ਦਿੱਤਾ ਗਿਆ। ਮੈਂ ਤੇ ਇਸ ਜੇ ਐਸਐਸਪੀ ਨੂੰ ਸਸਪੈਂਡ ਕੀਤਾ, ਮੈਂ ਤੇ ਐਸਐਸਪੀ ਨੂੰ ਕਹਿੰਦਾ ਵੀ ਤੁਹਾਡਾ ਬਹੁਤ ਧੰਨਵਾਦ ਕਿ ਜਿਨ੍ਹਾਂ ਨੇ ਬਚਾ ਲਿਆ, ਸਸਪੈਂਡ ਕੀਤਾ।
ਹੂੰ ਹੂੰ
ਅਗਲੀ ਜਿਹੜੀ ਕਾਰਵਾਈ ਇਨਵੈਸਟੀਗੇਸ਼ਨ ਕੀ ਹੁੰਦੀ ਹੈ, ਕੀ ਇਹ ਜਾਂਚ ਦਾ ਵਿਸ਼ਾ ਇੱਕ।
ਹੂੰ
ਗੱਲ ਕਰਦੇ ਹਾਂ ਕਿ ਜ਼ੀਰੋ ਟੋਲਰੈਂਸ ਦੇ ਵਿੱਚ ਇੰਨਾ ਵੀ ਨਾ ਤੁਸੀਂ ਲਿਆਓ ਕਿ ਛੱਡਣ ਵਾਲਿਆਂ ਨੂੰ ਛੱਡ ਦਿਓ ਤੇ ਮਾਰਨ ਵਾਲਿਆਂ ਨੂੰ ਮਾਰ ਦਿਓ।
ਹੂੰ
ਮੈਂ ਸ਼ਾਇਦ ਇੱਕ ਦਿਨ ਅੱਗੇ ਵੀ ਦੱਸਿਆ ਸੀ ਕਿ ਤਿੰਨ ਸੌ ਛੇ ਦੇ ਵਿੱਚ ਇੱਕ ਬੰਦਾ ਠੱਗੀ ਮਾਰ ਜਾਵੇ, ਉਹ ਐਸਪੀ ਨੂੰ ਤਿੰਨ ਸੌ ਛੇ ਦੇ ਵਿੱਚ ਸਸਪੈਂਡ ਕੀਤਾ ਹੋਵੇ ਤੇ ਇੱਕ ਐਸਐਚਓ ਦੇ ਤਿੰਨ ਸੌ ਛੇ ਦਾ ਪਰਚਾ ਹੋਇਆ ਹੋਵੇ ਅਨਆਇਡੈਂਟੀਫਾਈਡ ਡੈੱਡ ਬੋਡੀ ਦਾ, ਉਹਦੇ ਤੇ ਐਸਐਚਓ ਨੂੰ ਡਿਸਮਿਸ ਕੀਤਾ ਜਾਵੇ।
ਹੂੰ ਹੂੰ। ਹੂੰ ਹੂੰ
ਇੱਥੇ ਪੁਲਿਸ ਦੀ ਜਿਹੜੀ ਸਾਡੇ ਅਫਸਰਾਂ ਦੀ, ਡੀਜੀਪੀ ਸਾਹਿਬ ਦੀ ਜ਼ੀਰੋ ਟੋਲਰੈਂਸ ਖਤਮ ਹੁੰਦੀ ਇੱਥੇ।
ਹੂੰ
ਇੱਥੇ ਤੇ ਉਹੀ ਗੱਲ ਫਿਰ ਆ ਜਾਂਦੀ ਹੈ ਜਿਹੜੀ ਮੈਂ ਅੱਗੇ ਗੱਲ ਕਰਦਾ ਹੋਣਾ ਵੀ ਜਿਹੜਾ ਕੋਈ ਡੀਜੀਪੀ ਸਾਹਿਬ ਤੇ ਜਾ ਕੇ ਗੋਡੇ ਫੜ ਲੇ, ਜੇ ਕਿਸੇ ਨੂੰ ਮਿਲਣ ਤੇ ਉਹਦਾ ਬਚਾਅ ਹੈ, ਜਿਹਨੂੰ ਨਹੀਂ ਕਿਸੇ ਨੂੰ ਮਿਲਣਗੇ, ਨਹੀਂ ਬਚਾਅ ਹੋਵੇਗਾ ਤਾਂ ਉਹਦਾ ਨੈਚੁਰਲੀ ਗੱਲ ਦਾ ਨੁਕਸਾਨ ਹੈ ਹੀ।
ਹੂੰ ਹੂੰ। ਹੂੰ ਹੂੰ।
ਉਹ ਤੁਹਾਡੇ ਸਾਹਮਣੇ ਹੀ ਹੈ ਗੱਲ ਤਾਂ ਹੁਣ ਮੈਂ ਦੱਸੀ ਹੈ।
ਨਹੀਂ, ਆਖਿਰ ਇਹ ਲਖਵੀਰ ਸਿੰਘ ਹੈ ਕੌਣ ਨੇ, ਜਾਂ ਇਹਨਾਂ ਦੇ ਬਾਰੇ ਜੇ ਆਪਾਂ ਵਿਸਥਾਰ ਪੂਰਵਕ ਜਾਣਨ ਦੀ ਕੋਸ਼ਿਸ਼ ਕਰੀਏ ਕਿ ਐਸਐਸਪੀ ਵਿਜੀਲੈਂਸ ਦੇ ਬਾਰੇ ਜੋ ਜੋ ਤੁਹਾਡੇ ਕੋਲ ਇਨਫੋਰਮੇਸ਼ਨ ਹੈ, ਇਹ ਕੌਣ ਹੈ ਵਿਅਕਤੀ?
ਇਹ ਐਸਐਸਪੀ ਵਿਜੀਲੈਂਸ ਲਖਵੀਰ ਸਿੰਘ ਲੱਗੇ ਨੇ, ਐਸਐਸਪੀ ਵਿਜੀਲੈਂਸ ਲੱਗੇ ਨੇ। ਇਸ ਤੋਂ ਪਹਿਲਾਂ ਇਹ ਉੱਥੇ ਘੇਰੇ ਜਾਂ ਜਾਂਚ ਦੇ ਵਿੱਚ ਜਦੋਂ ਮਜੀਠੀਆ ਸਾਹਿਬ ਨੂੰ ਜਦੋਂ ਫੜਿਆ, ਉਦੋਂ ਵੀ ਇਹਨਾਂ ਨੇ ਹੀ ਅਰੈਸਟ ਕੀਤਾ ਸੀ ਉਦੋਂ।
ਅੱਛਾ।
ਉਦੋਂ ਇਹਨਾਂ ਨੇ ਹੀ ਅਰੈਸਟ ਕੀਤਾ ਸੀ, ਕਾਫੀ ਰੌਲਾ ਪਿਆ ਸੀ, ਤੁਸੀਂ ਮੀਡੀਆ ਤੇ ਵੀ ਦੇਖਿਆ ਹੋਣਾ, ਸਾਰੇ ਦੇਖਿਆ ਹੋਣਾ। ਉਦੋਂ ਵੀ ਇਹ ਵਧੀਆ ਅਫਸਰ ਹੈ, ਮੈਂ ਆਪਾਂ ਕਹਿ ਦਈਏ ਵੀ ਵਧੀਆ ਅਫਸਰ ਹੈ, ਖੜਨ ਵਾਲਾ ਅਫਸਰ ਹੈ, ਮਤਲਬ ਜਿੱਥੇ ਕੋਈ ਨਹੀਂ ਖੜਦਾ ਉੱਥੇ ਖੜਨ ਵਾਲਾ ਅਫਸਰ ਹੈ।
ਹੂੰ
ਸ਼ਾਇਦ ਮੈਂ ਅੱਗੇ ਵੀ ਕਈ ਵਾਰੀ ਕਹਿਣਾ ਆਣਾ ਕਿ ਪੰਗਾ ਉਸ ਅਫਸਰ ਨਾਲ ਹੀ ਪੈਂਦਾ ਹੈ ਜਾਂ ਜਿਹਨੂੰ ਕਹਿ ਦਈਏ ਕਰੰਟ ਉਹਨੂੰ ਪੈਂਦਾ ਜਿਹੜਾ ਨੰਗੀਆਂ ਤਾਰਾਂ ਨੂੰ ਹੱਥ ਲਾਏਗਾ।
ਹੂੰ।
ਜਿਹੜਾ ਨੰਗੀਆਂ ਤਾਰਾਂ ਨੂੰ ਹੱਥ ਨਹੀਂ ਲਾਏਗਾ, ਉਹਨੂੰ ਕਰੰਟ ਕਿੱਥੋਂ ਪੈ ਜਾਊਗਾ?
ਨਹੀਂ, ਇਲਜ਼ਾਮ ਤਾਂ ਇਹ ਲੱਗ ਰਿਹਾ ਹੈ ਕਿ ਜਿਹੜਾ ਪੰਜਾਹ ਕਰੋੜ ਵਾਲਾ ਘਪਲਾ ਸੋ ਕਾਲਡ ਚੱਲ ਰਿਹਾ ਹੈ ਜਾਂ ਜਿਹਦੇ ਬਾਰੇ ਲਿਖਿਆ ਜਾ ਰਿਹਾ ਹੈ, ਉਸ ਦੇ ਵਿੱਚ ਕੋਈ ਨਾ ਕੋਈ ਲੈਣ ਦੇਣ ਜਾਂ ਕੋਈ ਲਿਹਾਜ਼ਦਾਰੀ ਇੱਧਰ ਵੀ ਹੋ ਸਕਦੀ ਹੈ। ਇਹਦੀ ਜਾਂਚ ਦੇ ਆਧਾਰ ਦੇ ਉੱਤੇ ਕਹਿੰਦੇ ਸਸਪੈਂਸ਼ਨ ਹੋਈ ਹੈ, ਜੋ ਅਜੇ ਤੱਕ ਸੁਣਨ ਨੂੰ ਆ ਰਿਹਾ।
ਉਹ ਉਹ ਜਾਂਚ ਸੀ ਚੱਲ ਰਹੀ ਹੈ, ਜੇ ਪੰਜਾਹ ਕਰੋੜ ਦੀ ਅਜੇ ਫਾਈਨਲ ਰਿਪੋਰਟ ਤਾਂ ਨਹੀਂ ਨਾ ਆਈ।
ਹੂੰ ਹੂੰ
ਉਹ ਜਾਂਚ ਦੇ ਵਿੱਚ ਜਿੱਦਾਂ ਕਿ ਐਸਐਸਪੀ ਆਪਣਾ ਅੰਮ੍ਰਿਤਸਰ ਤੋਂ ਸਸਪੈਂਡ ਕੀਤੇ ਗਏ ਸੀ, ਉਹ ਵੀ ਇਹ ਗੱਲ ਕਹਿਤੀ ਕਿ ਇਹਨਾਂ ਦੇ ਜੀ ਗੈਂਗਸਟਰਵਾਦ ਨਾਲ ਸੰਬੰਧ ਨੇ ਜਾਂ ਇਹ ਗੈਂਗਸਟਰਵਾਦ ਤੇ ਕਾਰਵਾਈ ਨਹੀਂ ਕਰਦੇ ਪਏ, ਉਹ ਇਸੇ ਕਰਕੇ ਸਸਪੈਂਡ ਕਰਤੇ।
ਹੂੰ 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 ਹੂੰ
ਇਹ ਵੀ ਇਸੇ ਕਰਕੇ ਬਣਾਤੀ ਕਹਾਣੀ ਕਿ ਪੰਜਾਹ ਕਰੋੜ ਦਾ ਘਪਲਾ ਹੈ ਤੇ ਉਹ ਆਫਟਰ ਆਲ ਵਿਜੀਲੈਂਸ ਐਸਐਸਪੀ ਹੈ, ਜਾਂਚ ਤਾਂ ਕਰ ਰਹੇ ਆ।
ਹੂੰ
ਜਾਂਚ ਦੀ ਜਿਹੜਾ ਵਿਸ਼ਾ ਹੈ, ਜਾਂਚ ਨੂੰ ਟਾਈਮ ਲੱਗਦਾ ਕਿਸੇ ਚੀਜ਼ ਨੂੰ।
ਹੂੰ
ਕਈ ਵਾਰੀ ਜਦੋਂ ਬੰਦੇ ਕੋਲ
ਨਹੀਂ, ਇਹਦੇ ਵਿੱਚ ਇਹਦੇ ਵਿੱਚ ਐ ਨਹੀਂ ਬਚਣਾ ਚਾਹੀਦਾ ਕਿ ਜੇ ਸਰਕਾਰ ਨੂੰ ਥੋੜੀ ਬਹੁਤ ਕੋਈ ਭਣਕ ਵੀ ਲੱਗੀ, ਇਹਤਿਆਤਨ ਉਹਨਾਂ ਨੇ ਇਹ ਕਾਰਵਾਈ ਕਰ ਦਿੱਤੀ ਕਿ ਜੇ ਬਾਅਦ ਵਿੱਚ ਠੀਕ ਵੀ ਹੁੰਦਾ, ਜੇ ਨਹੀਂ ਵੀ ਕਸੂਰ ਨਿਕਲਦਾ ਤੇ ਚਲੋ ਬਹਾਲੀ ਹੋ ਜਾਏਗੀ।
ਹਾਂ ਨਹੀਂ, ਜਦੋਂ ਸਰਕਾਰ ਨੇ ਇੱਕ ਵਾਰੀ ਇਹੀ ਕੰਮ ਕਰ ਦਿੱਤਾ, ਮਤਲਬ ਸਰਕਾਰ ਨੇ ਤੇ ਇਹ ਲਫ਼ਜ਼ਾਂ 'ਚ ਲਿਖ ਦਿੱਤਾ ਵੀ ਇਹ ਜੀ ਜਾਂਚ ਦੇ ਵਿਸ਼ੇ ਦੇ ਵਿੱਚ ਇਹਦੇ ਜਾਂਚ 'ਚ ਕਮੀ ਪਾਈ ਗਈ, ਜਾਂ ਇਹ ਕਹਿ ਦਈਏ ਕਿ ਜਾਂਚ ਦੇ ਵਿੱਚ ਸਰਕਾਰ ਨੇ ਇਹ ਕਹਿ ਦੇਣਾ ਵੀ ਸਾਥ ਨਹੀਂ ਦੇ ਰਹੀ, ਜਾਂ ਇਹ ਕਹਿ ਦੇਣਾ ਕਿ ਆਪੋਜੀਸ਼ਨ ਪਾਰਟੀ ਦਾ ਸਾਥ ਦੇ ਰਿਹਾ ਸੀ।
ਹੂੰ ਹੂੰ ਹੂੰ
ਜੋ ਜੋ ਦੋਸ਼ ਜਦੋਂ ਲਾਉਣਾ ਤੇ ਲਾ ਦੇਣਾ, ਬਾਅਦ 'ਚ ਭਾਵੇਂ ਕਲੀਨ ਚਿੱਟ ਹੀ ਮਿਲ ਜਾਏ, ਜਿੱਦਾਂ ਐਸਐਸਪੀ ਤਰਨਤਾਰਨ ਨੂੰ ਕਲੀਨ ਚਿੱਟ ਮਿਲ ਗਈ, ਜਿਸ ਵਿੱਚ ਡੀਜੀਪੀ ਸਾਹਿਬ ਨੂੰ ਆਪਣੇ ਇਲੈਕਸ਼ਨ ਕਮਿਸ਼ਨ ਨੇ ਦਿੱਲੀ ਵੀ ਬੁਲਾਇਆ ਗਿਆ ਸੀ।
ਹੂੰ ਹੂੰ ਹੂੰ
ਇਹ ਕੋਈ ਛੋਟੀਆਂ ਗੱਲਾਂ ਨਹੀਂ ਹੈਗੀਆਂ। ਹੁਣ ਆਫਟਰ ਆਲ ਇਹ ਤੇ ਜਾਂਚ ਨਿਕਲ ਕੇ ਬਾਹਰ ਆਏਗੀ, ਫੇਰ ਹੀ ਪਤਾ ਲੱਗੇਗਾ ਨਾ ਸਾਰਾ ਕੁਝ ਕੀ ਹੈ ਨਹੀਂ।
ਹੂੰ ਕੋਤਰਾ ਸਾਹਿਬ, ਇਸ ਤੋਂ ਇਲਾਵਾ ਇੱਕ ਹੋਰ ਚਰਚਾ ਚੱਲਦੀ ਪਈ ਹੈ ਕਿ ਜਿਹੜੇ ਪੁਲਿਸ ਆਫੀਸਰਸ ਡਿਸਮਿਸ ਕਰ ਦਿੱਤੇ ਗਏ ਸੀ ਜਾਂ ਜਿਹੜੇ ਆਪੋ ਆਪਣੇ ਕੇਸਸ ਦੇ ਵਿੱਚ ਬਰੀ ਵੀ ਹੋ ਚੁੱਕੇ ਹੈ, ਉਹਨਾਂ ਨੂੰ ਕਹਿੰਦੇ ਬੁਲਾਇਆ ਜਾ ਰਿਹਾ। ਇਹਦੇ ਇਹਦੇ ਬਾਰੇ ਦੱਸਿਓ ਕਿ ਇਹ ਕੀ ਹੋ ਰਿਹਾ ਹੁਣ?
ਇਹ ਨਾ ਪੀਏਪੀ ਦੇ ਵਿੱਚੋਂ ਏਡੀਜੀਪੀ ਸਾਹਿਬ ਪੀਏਪੀ ਦੇ, ਉਹਨਾਂ ਨੇ ਇੱਕ ਚਿੱਠੀ ਜਾਰੀ ਕੀਤੀ ਹੈ, ਕਿਉਂਕਿ ਅਸੀਂ ਆਵਾਜ਼ ਉਠਾਉਂਦੇ ਪਏ ਵੀ ਸਾਡੇ ਮੁਲਾਜ਼ਮਾਂ ਨਾਲ ਧੱਕਾ ਹੋ ਗਿਆ ਜੀ, ਕੋਈ ਗੈਰ ਹਾਜ਼ਰੀ ਤੋਂ ਡਿਸਮਿਸ ਹੋ ਗਿਆ, ਕੋਈ ਬਰੀ ਹੋਏ ਡਿਸਮਿਸ ਨੇ, ਕੋਈ ਅੰਡਰ ਟ੍ਰਾਇਲ ਡਿਸਮਿਸ ਨੇ, ਉਹਨਾਂ ਬਾਰੇ ਅਸੀਂ ਰੋਜ਼ ਰੌਲਾ ਪਾ ਰਹੇ ਹਾਂ ਵੀ ਸਰਕਾਰ ਸੁਣੇ, ਸਾਡੇ ਡੀਜੀਪੀ ਸਾਹਿਬ ਸੁਣਨ, ਕਿਉਂਕਿ ਸਾਡੀ ਕੋਈ ਡੀਜੀਪੀ ਸਾਹਿਬ ਨਾਲ ਕਿਹੜਾ ਕੋਈ ਬੱਟ ਬੱਟ ਬੰਨਾ ਸਮਝਦਾ ਜਾਂ ਕੋਈ ਸਾਡੀ ਕੋਈ ਇਹੋ ਜਿਹੀ ਗੱਲ ਵੀ ਜਿਹੜਾ ਅਸੀਂ ਡੀਜੀਪੀ ਸਾਹਿਬ ਦੇ ਵਿਰੁੱਧ ਬੋਲੀਏ ਜਾਂ ਮੁੱਖ ਮੰਤਰੀ ਦੇ ਵਿਰੁੱਧ ਬੋਲੀਏ।
ਹੂੰ ਹੂੰ ਹੂੰ
ਸਾਡਾ ਮੇਨ ਮੁੱਦਾ ਹੈ ਕਿ ਮੁਲਾਜ਼ਮਾਂ ਦੀ ਜੇ ਕੋਈ ਕਿਸੇ ਨਾਲ ਧੱਕਾ ਹੋਇਆ ਤੇ ਜੇ ਸੁਣਵਾਈ ਅਸੀਂ ਸਰਕਾਰ ਕੋਲੋਂ ਮੰਗਦੇ ਹਾਂ ਜਾਂ ਆਪਾਂ ਡੀਜੀਪੀ ਸਾਹਿਬ ਕੋਲੋਂ ਮੰਗਦੇ ਤੇ ਸੁਣਵਾਈ ਕਰ ਦਿੱਤੀ ਜਾਵੇ, ਉਹ ਚ ਕਿਹੜੀ ਗੱਲ ਹੈ।
ਹੂੰ ਹੂੰ
ਉਸ ਰੌਲੇ ਨੂੰ ਮੁੱਖ ਰੱਖਦਿਆਂ ਹੋਇਆਂ ਡੀਜੀਪੀ ਸਾਹਿਬ ਨੇ ਪੀਏਪੀ ਦੇ ਵਿੱਚੋਂ ਇੱਕ ਚਿੱਠੀ ਜਾਰੀ ਕੀਤੀ ਹੈ, ਜਿਸ ਵਿੱਚ ਉਹਨਾਂ ਨੇ ਕਿਹਾ ਕਿ ਦੋ ਹਜ਼ਾਰ ਵੀਹ ਤੋਂ ਲੈ ਕੇ ਦੋ ਹਜ਼ਾਰ ਪੱਚੀ ਤੱਕ ਜਿਹੜੇ ਵੀ ਮੁਲਾਜ਼ਮ ਕੋਈ ਡਿਸਮਿਸ ਹੋਏ ਨੇ, ਉਹਨਾਂ ਦੀ ਡਿਟੇਲ ਮੇਰੇ ਕੇਸ ਉਹਨਾਂ ਦਾ ਬਣਾ ਕੇ ਮੇਰੇ ਪੁੱਟ ਅਪ ਕੀਤਾ ਜਾਵੇ।
ਹੂੰ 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 ਹੂੰ
ਇਹ ਕੱਲ ਚਿੱਠੀ ਜਾਰੀ ਹੋਈ ਹੈ, ਕੱਲ ਦੀ ਡੇਟ ਦੇ ਵਿੱਚ ਮੈਂ ਚਿੱਠੀ ਵੀ ਤੁਹਾਨੂੰ ਦਿਖਾ ਦੇਣਾ ਦਿੱਤੀ ਹੈ।
ਹੂੰ ਹੂੰ
ਤੇ ਮੈਂ ਇਸ ਸੰਬੰਧ ਦੇ ਵਿੱਚ ਡੀਜੀਪੀ ਸਾਹਿਬ ਦਾ ਵੀ ਧੰਨਵਾਦ ਕਰਦਾ, ਮੈਂ ਮੁੱਖ ਮੰਤਰੀ ਸਾਹਿਬ ਦਾ ਵੀ ਧੰਨਵਾਦ ਕਰਦਾ ਤੇ ਡੀਜੀਪੀ ਪੀਏਪੀ ਜਿਹੜੇ ਲੱਗੇ ਨੇ ਆਪਣੇ, ਇੱਕ ਮਿੰਟ ਹੋਲਡ ਕਰੀ, ਉਹ ਫਰੂਕੀ ਸਾਹਿਬ ਲੱਗੇ ਹੈ, ਫਰੂਕੀ ਆ ਡੀਜੀਪੀ ਪੀਏਪੀ ਕਹਿੰਦੇ ਗੱਲ, ਡੀਜੀਪੀ ਪੀਏਪੀ ਨੇ ਜਿਹੜੇ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ ਕਿ ਇਹਨਾਂ ਵਿਚਾਰਿਆਂ ਗਰੀਬ ਮੁਲਾਜ਼ਮਾਂ ਦਾ ਜਿਨ੍ਹਾਂ ਨਾਲ ਕਿਸੇ ਨਾਲ ਧੱਕਾ ਹੋ ਗਿਆ ਜਾਂ ਕੋਈ ਛੋਟੀ ਮੋਟੀ ਗੈਰ, ਇਹਨਾਂ ਨੂੰ ਡਿਸਮਿਸ ਦੇ ਬਜਾਏ ਕੋਈ ਛੋਟੀ ਮੋਟੀ ਹੋਰ ਸਜ਼ਾ ਦੇ ਕੇ ਇਹਨਾਂ ਨੂੰ ਬਹਾਲ ਕਰ ਦਿੱਤਾ ਜਾਵੇ।
ਹੂੰ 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 ਹੂੰ
ਉਹਦੇ ਵਿੱਚ ਆਪਾਂ ਇਹ ਕਹਿੰਦੇ ਸਰਕਾਰ ਦਾ ਬਹੁਤ ਮਿਹਰਬਾਨੀ ਹੋਵੇ ਕਿ ਗਰੀਬਾਂ ਦੇ ਚੁੱਲ੍ਹੇ ਬਲਦੇ ਹੋ ਜਾਣਗੇ, ਵਿਚਾਰੇ ਧੱਕੇ ਖਾਂਦੇ ਫਿਰਦੇ।
ਨਹੀਂ, ਇਹ ਇਹ ਜਿਹੜਾ ਸੱਦਿਆ ਗਿਆ ਆ, ਇਹ ਇਹਦਾ ਕਾਰਨ ਕੀ ਹੈ? ਜਾਂ ਤਾਂ ਬਹਾਲੀ ਹੋਣ ਜਾ ਰਹੀ ਹੈ, ਇਹਦੇ ਬਾਰੇ ਕੋਈ ਇਨਫੋਰਮੇਸ਼ਨ ਹੈ ਕਿ ਨਹੀਂ?
ਜੇ ਜੋ ਮੇਰੇ ਸੂਤਰਾਂ ਤੋਂ ਪਤਾ ਲੱਗਾ ਵੀ ਇਹਨਾਂ ਨੂੰ ਬਹਾਲੀ ਵਾਸਤੇ ਹੀ ਬੁਲਾਇਆ ਗਿਆ।
ਉਹਦੇ ਚ ਤੁਸੀਂ ਵੀ ਹੋ?
ਨਹੀਂ, ਸਾਡੇ ਨਹੀਂ ਹੈਗੇ ਕੇਸ, ਇਹ ਦੋ ਹਜ਼ਾਰ ਵੀਹ ਤੋਂ ਬਾਅਦ ਵਾਲੇ। ਹਾਂ ਹਾਂ ਤੇ ਉਹਦੇ ਵਿੱਚ ਇਹਨਾਂ ਨੂੰ ਬੁਲਾਇਆ ਗਿਆ ਦੋ ਤੋਂ ਵੀਹ ਵਾਰ, ਮੇਰੇ ਹਿਸਾਬ ਨਾਲ ਤੇ ਪਤਾ ਦੱਸਿਆ ਵੀ ਇਹ ਬਹਾਲੀ ਵਾਸਤੇ ਹੀ ਬੁਲਾਏ ਗਏ।
ਅੱਛਾ, ਵੀਹ ਤੋਂ ਬਾਅਦ ਵਾਲੇ। ਹੂੰ ਹੂੰ
ਹੁਣ ਉਹ ਹੈਗੇ ਪੀਏਪੀ, ਆਈਆਰਬੀ, ਕਮਾਂਡੋ ਜਿੰਨੇ ਉਹਨਾਂ ਦੇ ਵਿੱਚ ਮੁਲਾਜ਼ਮ ਆਉਂਦੇ ਨੇ।
ਹੂੰ ਹੂੰ
ਤੇ ਵਧੀਆ ਗੱਲ ਹੈ, ਮੈਂ ਧੰਨਵਾਦ ਕਰਦਾ ਸਰਕਾਰ ਦਾ ਵੀ ਜੇ ਬਾਕੀ ਵੀ ਮੁਲਾਜ਼ਮਾਂ ਦੀ ਇਦਾਂ ਹੀ ਸੁਣੀ ਜਾਵੇ, ਕਿਉਂਕਿ ਜੇ ਪਿੱਛੇ ਬਾਦਲ ਦੀ ਸਰਕਾਰ ਵੇਲੇ ਬਾਦਲ ਸਾਹਿਬ ਨੇ ਇੱਕੋ ਗੱਲ ਕਹੀ ਸੀ ਇੱਕ ਵਾਰੀ, ਜਿੰਨੇ ਡਿਸਮਿਸ ਮੁਲਾਜ਼ਮ ਨੇ ਘਰੋਂ ਚੁੱਕ ਕੇ ਲਿਆ ਕੇ ਉਹਨਾਂ ਨੂੰ ਬਹਾਲ ਕਰੋ।
ਹੂੰ ਹੂੰ
ਤੇ ਸਰਕਾਰ ਦਾ ਕੀ ਜਾਣਾ, ਸਰਕਾਰ ਦੇ ਪੱਲਿਓਂ ਜਾਣਾ ਕੁਛ।
ਹੂੰ
ਤੇ ਮੈਂ ਇਹ ਵੀ ਸਰਕਾਰ ਭਗਵੰਤ ਮਾਨ ਜੀ ਨੂੰ ਸੁਣਦਾ ਜਾਂ ਡੀਜੀਪੀ ਸਾਹਿਬ ਸੁਣਦੇ ਹੋਣ, ਮੈਂ ਉਹਨਾਂ ਨੂੰ ਵੀ ਇੱਕ ਬੇਨਤੀ ਕਰਦਾ, ਤੁਸੀਂ ਵੀ ਇੱਕ ਚਿੱਠੀ ਕਰ ਦਿਓ ਜਾਂ ਜਿੰਨੇ ਕੁ ਡਿਸਮਿਸ ਮੁਲਾਜ਼ਮ ਜਿਹੜੇ ਹੈਗੇ ਨੇ ਉਹਨਾਂ ਨੂੰ ਡਿਊਟੀ ਤੇ ਹਾਜ਼ਰ ਕੀਤਾ ਜਾਵੇ ਤੇ ਬੰਦੇ ਸਾਰੇ ਹਾਜ਼ਰ ਆ ਜਾਣਗੇ।
ਠੀਕ ਹੈ
ਕੰਮ ਇਹ ਚ ਸਰਕਾਰ ਦੀ ਬੱਲੇ ਬੱਲੇ ਹੀ ਹੈ, ਸਰਕਾਰ ਦੇ ਵਧੀਆ ਕੰਮ ਦੀ ਲੋਕੀ ਸ਼ਲਾਘਾ ਹੀ ਕਰਨਗੇ।
ਜੀ, ਠੀਕ ਹੈ, ਬਿਲਕੁਲ।
ਠੀਕ ਹੈ ਨਾ ਜੀ।
ਇਹ ਸਿਚੁਏਸ਼ਨ ਪਰ ਹੁਣ ਦੇਖਣ ਦੀ ਗੱਲ ਹੈ ਕਿ ਆਉਂਦਾ ਸਮਾਂ ਕੀ ਕੁਝ ਲੈ ਕੇ ਆਵੇਗਾ। ਜੋ ਵੀ ਹੋਏਗਾ ਦੱਸਦੇ ਰਵਾਂਗੇ। ਬਣੇ ਰਹੋ Oneindia Punjabi.